ਬਾਂਹ ਬਿਲਕੁਲ ਕੱਟ ਗਈ?
ਹਾਂਜੀ।
ਅੱਛਾ, ਇਲਾਜ ਹੁਣ ਡੇਢ ਲੱਖ ਰੁਪਇਆ ਕਹਿੰਦੇ ਨੇ ਲੱਗੂ ਡਾਕਟਰ।
ਹਾਂ ਜੀ, ਇਹਨਾਂ ਨੂੰ ਕਿਹਾ ਬੱਚਿਆਂ ਨੂੰ, ਇਹੀ ਕਮਾਉਣ ਵਾਲਾ ਜੀ।
ਇਹੀ ਕਮਾਉਣ ਵਾਲਾ ਸੀ।
ਹਾਂਜੀ।
ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਪਿੰਡ ਗੋਬਿੰਦਗੜ੍ਹ ਖੜਿਆਂਗੇ। ਗੱਲ ਕੀ ਹੋਈ ਪੂਰੀ ਗੱਲ ਵੀ ਦੱਸਦੇ ਹਾਂ ਤੁਹਾਨੂੰ। ਡੁੰਮਰ ਖਾਂ ਡੁੰਮਰ ਖਾਂ ਗਿਆ ਸੀ ਬਾਈ ਹਰਿਆਣੇ ਦੇ ਵਿੱਚ ਬਾਈ ਲਾਡੀ, ਆਹ ਮਕਾਨ ਹੈ। ਕਪੈਨ ਤੇ ਗਿਆ ਸੀ ਹਰਿਆਣੇ, ਹਰਿਆਣੇ ਚ ਕਪੈਨ ਤੇ ਗਿਆ ਸੀ ਬਾਈ। ਉੱਥੇ ਕਪੈਨ ਤੇ ਜਾ ਕੇ ਕਿਤੇ ਉਹਨਾਂ ਦੇ ਮੁੰਡਾ ਬੈਠਾ ਸੀ ਡਰਾਈਵਰ, ਉਹ ਸੀਟ ਤੇ ਬਹਿ ਗਿਆ ਜਾਂ ਲਵੇ, ਉਹ ਤੋਂ ਲੀਵਰ ਦੱਬਿਆ ਗਿਆ। ਲੀਵਰ ਦੱਬਣ ਤੋਂ ਬਾਅਦ ਫਿਰ ਆਹ ਪਰਿਵਾਰ ਹੈ, ਤਿੰਨ ਬੱਚੇ ਨੇ ਸ਼ਾਇਦ, ਤਿੰਨ ਧੀਆਂ ਨੇ,
ਇੱਕ ਮੁੰਡਾ ਹੈ ਜੀ, ਇੱਕ ਦੋ ਕੁੜੀਆਂ ਨੇ।
ਇੱਕ ਮੁੰਡਾ, ਦੋ ਕੁੜੀਆਂ ਨੇ। ਹਾਲਾਤ ਦੇਖ ਲਓ। ਹਾਂਜੀ ਬਾਈ ਜੀ, ਕੀ ਗੱਲਬਾਤ ਪੂਰੀ ਕਿਵੇਂ ਹੋਈ ਤੀ, ਸਹੀ ਦੱਸਿਓ।
ਬਾਈ ਸਤਿ ਸ਼੍ਰੀ ਅਕਾਲ ਜੀ।
ਸ੍ਰੀ ਕਲਮਾਨ ਨੇ ਦੱਬ ਕੇ ਬੋਲਿਓ। ਹਾਂਜੀ।
ਹਾਂਜੀ ਬਾਈ ਜੀ, ਉੱਥੇ ਡੁੰਮਰ ਖਾਂ ਪਿੰਡ ਤੀ ਜੀ ਆਪਣੇ, ਉੱਥੇ ਗਏ ਤੀ ਮਸ਼ੀਨ ਤੇ ਜੀ।
ਠੀਕ ਹੈ।
ਉੱਥੇ ਜੀ ਉਹ ਕਟਰ ਚੋਕ ਹੋ ਗਿਆ ਤੀ ਜੀ।
ਕਟਰ
ਚੋਕ ਹੋ ਗਿਆ ਤੀ ਜੀ। ਤੋਂ ਬਾਅਦ ਹੀ ਅਸੀਂ ਪਹਿਲਾਂ ਤਾਂ ਦੋ ਤਿੰਨ ਵਾਰੀ ਉਹਨੂੰ ਪੇਚਕਸਾਂ ਨਾਲ ਵੱਢੇ ਜੀ, ਕੱਟ ਕੇ ਚਲਾ ਕੇ ਕੱਢੇ ਜੀ। ਫਿਰ ਇਹ ਤੋਂ ਬਾਅਦ ਜੀ ਉਹ ਮਸ਼ੀਨ ਚੱਲਦੀ ਤੀ ਜੀ, ਆਪਣਾ ਫਲੈਟ ਲੱਗਿਆ ਉਹਦੀ, ਇਕੱਲਾ ਕਟਰ ਖੜਾ ਤੀ ਜੀ।
ਹੂੰ।
ਤੇ ਉਹ ਮੁੰਡਾ ਉੱਪਰ ਦੀ ਜੀ, ਮੈਂ ਮਾਲਕਾਂ ਦਾ ਮੁੰਡਾ ਤੀ ਉਹ ਜੀ, ਜਿਹਨੂੰ ਕਿਹਾ ਤੀ ਵੀ ਚਲਾਣਾ ਦੇ ਵੀ ਰੁਕ ਜੀ, ਮੈਂ ਇਹਦੇ ਚੋਂ ਅੜੰਗਾ ਕੱਢਦਾ।
ਠੀਕ ਹੈ।
ਜਦੋਂ ਜੀ ਮੈਂ ਅੜੰਗਾ ਕੱਢਣ ਲੱਗੇ ਜੀ, ਕੁਦਰਤੀ ਉਹ ਤੋਂ ਕਿਤੇ ਲੀਵਰ ਲੱਗ ਗਿਆ ਜੀ, ਮੇਰੀ ਬਾਂਹ ਕੱਟ ਗਈ ਜੀ। ਉਦੋਂ ਉਹਨਾਂ ਨੇ ਲਾ ਤੀ ਪੂਰੀ ਸਾਰੀ ਜਾਂ।
ਨਾ ਬਾਂਹ ਬਿਲਕੁਲ ਕੱਟ ਗਈ?
ਹਾਂਜੀ।
ਹਾਂਜੀ।
ਅੱਛਾ।
ਹਾਂਜੀ, ਹੁਣ ਉਹਨਾਂ ਨੇ ਇਲਾਜ ਵੀ ਕਰਵਾਇਆ ਤੀ ਮੌਕੇ ਤੇ ਜੀ, ਆਪਣੇ ਅਰੋੜਾ ਹਸਪਤਾਲ ਲੈ ਗਏ ਦੀ ਉਹ।
ਦੁਬਾਰੇ ਜੋੜੀਆ ਨਾਲ?
ਹਾਂਜੀ, ਦੁਬਾਰੇ ਜੋੜੀਏ ਜੀ ਇਹ।
ਅੱਛਾ, ਬਾਂਹ ਦੁਬਾਰੇ ਜੋੜੀ ਹੈ।
ਹਾਂਜੀ।
ਤੇ ਹੁਣ ਕੀ ਰਹਿ ਗਿਆ ਕੰਮ?
ਹੁਣ ਜੀ ਇਹਦੇ ਆਪਰੇਸ਼ਨ ਹੋਣੇ ਜੀ, ਹੱਡੀ ਪੈਣੀ ਜੀ, ਪਲੇਟਾਂ ਪੈਣੀਆਂ ਨੇ ਜੀ, ਉਹਦੇ ਕਰਕੇ ਡੇਢ ਲੱਖ ਰੁਪਇਆ ਲੱਗੂਗਾ ਜੀ।
ਅੱਛਾ।
ਹਾਂਜੀ, ਉਹ ਤਿੰਨ ਆਪਰੇਸ਼ਨ ਨੇ ਜੀ, ਉਹ ਇੱਕ ਵਾਰੀ ਜੀ ਕਰਨਗੇ ਜੀ, ਕਹਿੰਦੇ ਜੇ ਵਾਰੀ ਵਾਰੀ ਕਰਾਂਗੇ ਤਾਂ ਖਰਚਾ ਜ਼ਿਆਦਾ ਆਊਗਾ ਜੀ।
ਤੇ ਹੁਣ ਕੀ ਕਹਿੰਦੇ ਨੇ ਫਿਰ?
ਤੇ ਹੁਣ ਉਹਨਾਂ ਨੂੰ ਫੋਨ ਕਰਿਆ ਤੀ ਜੀ ਆਪਣੇ ਹਾਂਜੀ, ਮੈਂ- ਮੈਂਬਰ ਨੇ ਜੀ, ਉਹਨਾਂ ਨੂੰ ਉਹ ਜਵਾਬ ਦੇ ਗਏ ਜੀ।
ਮਾਲਕਾਂ ਨੂੰ? ਕੀ ਕਹਿੰਦੇ?
ਕਹਿੰਦੇ ਵੀ ਹੁਣ ਸਾਤੋਂ ਖਰਚਾ ਨਹੀਂ ਹੁੰਦਾ ਵੀ, ਆਪਦਾ ਆਪ ਦੇਖੋ ਜੀ।
ਪਹਿਲਾਂ ਕਿੰਨਾ ਖਰਚਾ ਕਰਿਆ ਉਹਨਾਂ ਨੇ?
ਪਹਿਲਾਂ ਜੀ ਉਹ ਤਾਂ ਉਹਨਾਂ ਨੂੰ ਹੀ ਪਤਾ ਜੀ।
ਲੱਗ ਗਿਆ ਹੋਊਗਾ ਤਿੰਨ ਚਾਰ ਲੱਖ ਬਾਂਹ ਜੁੜ ਗਿਆ ਕਰਨ ਨੂੰ।
ਹਾਂਜੀ ਹਾਂਜੀ, ਆਪਾਂ ਧੰਨਵਾਦ ਕਰਦੇ ਉਹਨਾਂ ਜਿਹੜੇ ਮੌਕੇ ਤੇ ਲੈ ਗਏ ਜੀ, ਪਰ
ਬਿਲਕੁਲ ਦੋਸਤੋ, ਦੇਖ ਸਕਦੇ ਹੋ ਤਿੰਨ ਬੱਚੇ ਨੇ ਬਾਈ ਦੇ, ਆ ਘਰ ਦੇ ਬੈਠੇ ਨੇ। ਤੁਸੀਂ ਮਾਤਾ ਮਾਤਾ ਇਹਨਾਂ ਦੇ?
ਹਾਂਜੀ।
ਕੀ ਨਾਮ ਇਹਦਾ?
ਇਹਦਾ ਜੀ ਹੁਣ ਤਾਂ ਅਸੀਂ ਮੈਂ ਕਹਿੰਦਾ ਲਾਡੀ।
ਠੀਕ ਹੈ।
ਉਹ ਜੀ ਦਲਵੀਰ ਆ।
ਦਲਵੀਰ ਸਿੰਘ। ਕਿੰਨਾ ਚਿਰ ਹੋ ਗਿਆ ਇਹਨੂੰ ਮੰਜੇ ਤੇ ਪਏ ਨੂੰ?
ਦੋ ਮਹੀਨੇ ਮੰਗੂ ਹੋ ਗਿਆ ਜੀ।
ਦੋ ਮਹੀਨੇ ਹੋ ਗਏ।
ਹਾਂਜੀ।
ਫਿਰ ਹੁਣ ਇਲਾਜ ਹੁਣ ਡੇਢ ਲੱਖ ਰੁਪਇਆ ਕਹਿੰਦੇ ਨੇ ਲੱਗੂ ਡਾਕਟਰ।
ਹਾਂ ਜੀ, ਇਹਨਾਂ ਨੂੰ ਕਿਹਾ ਬੱਚਿਆਂ ਨੂੰ।
ਫਿਰ ਹੁਣ ਪੈਸੇ ਕਿੱਥੋਂ ਆਉਣਗੇ?
ਪੈਸੇ ਜੀ ਕੀ ਕਰੀਏ ਹੁਣ, ਕਿੱਧਰੋਂ ਬਹੁਤ ਗਰੀਬੀ ਆ ਰਹੀ ਹੈ ਜੀ।
ਗਰੀਬੀ ਆ ਗਈ।
ਹਾਂਜੀ, ਇਹੀ ਕਮਾਉਣ ਵਾਲਾ ਜੀ।
ਇਹੀ ਕਮਾਉਣ ਵਾਲਾ ਸੀ।
ਹਾਂਜੀ।
ਜੇ ਕਹਿ ਦਈਏ ਪੰਜ ਜੀਆਂ ਦਾ ਪੇਟ ਭਰਦਾ ਸੀ ਇਹ।
ਹਾਂਜੀ, ਭਰਦਾ ਸੀ।
ਹੂੰ, ਦੇਖ ਲਓ ਬਈ। ਹੁਣ ਫਿਰ ਕੀ ਚਾਹੁੰਦੇ ਹੋ?
ਹੁਣ ਜੀ ਤੁਹਾਡੀ ਮਰਜ਼ੀ ਹੈ ਜੀ ਹੁਣ।
ਸਹਾਇਤਾ ਚਾਹੁੰਦੇ।
ਸਹਾਇਤਾ ਕਰੋ ਜੀ ਤੁਸੀਂ।
ਹਾਂ। ਅੱਛਾ, ਵਾ- ਮਾਤਾ ਤਾਂ ਹੁਣ ਕੀ ਕਹੇ, ਕਹਿ ਨਹੀਂ ਸਕਦੀ, ਬਸ ਇੱਧਰ ਦੱਸੋ। ਹਾਂਜੀ, ਤੁਹਾਡੇ ਘਰ ਦ- ਪਤੀ ਹੈ ਤੁਹਾਡਾ ਜੀ?
ਹਾਂਜੀ।
ਠੀਕ ਹੈ। ਕੀ ਮਾੜੇ ਜਿਹਾ ਉੱਪਰ ਰੱਖੋ ਇਹਨੂੰ। ਕੀ ਚਾਹੁੰਦੇ ਹੋ ਤੁਸੀਂ ਹੁਣ?
ਅਸੀਂ ਤਾਂ ਇਹੀ ਕਹਿੰਦੇ ਜੀ, ਬਸ ਇਲਾਜ ਹੋ ਜੇ ਜੀ, ਤਿੰਨੇ ਆਪਰੇਸ਼ਨ ਹੋ ਜਾਣ ਜੀ।
ਚਾਹੇ ਕੋਈ ਆਪਰੇਸ਼ਨ ਕਰਾ ਦੇ, ਪੈਸੇ ਦੀ ਵੀ ਨਹੀਂ ਲੋੜ।
ਹਾਂਜੀ, ਇਲਾਜ ਇਲਾਜ ਹੋ ਜੇ।
ਇਲਾਜ ਹੀ ਚਾਹੀਦਾ ਜੀ, ਤੁਹਾਡੇ ਦੇ ਇਹੀ ਕਹਿਣਾ।
ਤੇ ਵੀ ਇਲਾਜ ਹੋ ਜੇ।
ਹਾਂਜੀ, ਇਲਾਜ।
ਆ ਬੱਚੇ ਖੜੇ ਨੇ ਵੀ, ਦੇਖ ਸਕਦੇ ਹੋ ਵੀ ਕੀ ਹਾਲਾਤ ਨੇ। ਹੈ ਮਾਤਾ ਜੀ, ਉਹਨਾਂ ਨੂੰ ਹੋ ਜਾਓ।
ਹਾਂਜੀ, ਅਸੀਂ ਜੀ ਇਲਾਜ ਕਹਿੰਦੇ ਹਾਂ, ਅਸੀਂ ਕੁਛ ਨਹੀਂ ਮੰਗਦੇ ਉਹਨਾਂ ਤੋਂ।
ਵੀ ਇਲਾਜ।
ਮੇਰੇ ਪੁੱਤ ਦਾ ਇਲਾਜ ਹੋ ਜਾਏ ਜੀ, ਉਹਦੇ ਜਵਾਕਾਂ ਨੂੰ ਪਾਲੇ। ਅਸੀਂ ਜੀ ਕੁਛ ਨਹੀਂ ਮੰਗਦੇ, ਬਾਕੀ ਮੈਂ ਇਹਨਾਂ ਦਾ ਆਸਰਾ ਚੱਕਿਆ ਮੇਰੇ ਪੁੱਤ ਦਾ।
ਠੀਕ ਹੈ, ਫਿਰ ਗਾਹਾਂ ਬੱਚੇ ਨੇ ਤਿੰਨ।
ਹਾਂਜੀ।
ਆ ਦੇਖ ਸਕਦੇ ਹੋ ਵੀ ਮਾਤਾ ਜਸਵੰਤ ਕੌਰ, ਇਹਦਾ ਬੇਟਾ ਜਿਹੜਾ ਪਿਆ ਹੈ, ਬਾਂਹ ਕੱਟ ਗਈ ਸੀ ਮਸ਼ੀਨ ਚ ਆ ਕੇ, ਬਾਂਹ ਕੱਟ ਗਈ ਸੀ, ਦੁਬਾਰੇ ਬਾਂਹ ਜੁੜ ਵੀ ਗਈ, ਜੋੜਤੀ ਉਹਨਾਂ ਨੇ, ਪਰ ਹੱਡੀ ਹੁੱਡੀ ਪੈਣੀ ਆ ਹਜੇ।
ਹਾਂਜੀ।
ਡੇਢ ਤੋਂ ਦੋ ਲੱਖ ਰੁਪਏ ਮੰਨੂ ਮੈਂ ਤਾਂ, ਡੇਢ ਤਾਂ ਡਾਕਟਰਾਂ ਨੇ ਕਿਹਾ ਹੈ। ਲਗਭਗ ਦੋ ਲੱਖ ਰੁਪਇਆ ਖਰਚਾ ਆਉਣਾ ਹੈ। ਹਾਂ ਪੁੱਤ, ਕਿੰਨਾ ਚਿਰ ਹੋ ਗਿਆ ਤੁਹਾਡੇ ਡੈਡੀ ਨੂੰ?
ਦੋ ਮਹੀਨੇ।
ਦੋ ਮਹੀਨੇ ਹੋ ਗਏ। ਫਿਰ
ਬਹੁਤ ਔਖਾ ਜੀ।
ਹੁਣ ਬੱਚਿਆਂ ਤੋਂ ਯਾਰ ਕੀ ਕਹਾਈਏ, ਕੀ ਕਹੀਏ, ਤੁਹਾਡੇ ਸਾਹਮਣੇ ਹੈ। ਭਮੱਤਰਿਆ ਪਿਆ ਪਰਿਵਾਰ ਪੂਰਾ, ਕਿਉਂਕਿ ਹਾਲਾਤ ਦੇਖ ਲਓ ਬਾਈ ਦੇ। ਕਹਿੰਦਾ ਵੀ ਡੇਢ ਲੱਖ ਰੁਪਇਆ ਲੱਗੂਗਾ। ਤਸਵੀਰਾਂ ਦੇਖ ਲਿਓ, ਹਰਜੀਤ ਸਿੰਘ ਬਾਈ ਲਾਡੀ ਮੰਜੇ ਤੇ ਪਿਆਗਾ। ਕਿੰਨੀ ਉਮਰ ਹੈ ਬਾਈ ਦੀ?
ਤੇਤੀ ਸਾਲ ਹੈ ਜੀ।
ਤੇਤੀ ਸਾਲ ਉਮਰ ਹੈ।
ਹਾਂਜੀ।
ਫਿਰ ਜਦੋਂ ਲੀਵਰ ਦੱਬਿਆ ਗਿਆ, ਉਹ ਕਿਵੇਂ ਅਚਾਨਕ ਹੀ ਦੱਬਿਆ ਗਿਆ, ਕਿਵੇਂ?
ਹਾਂਜੀ।
ਤੁਸੀਂ ਕੀ ਕਰ ਰਹੇ ਤੇ?
ਮੈਂ ਜੀ ਉਹਦੇ ਵਿੱਚੋਂ ਫੂਸ ਕੱਢ ਰਿਹਾ ਸੀ ਜੀ ਆਪਣੇ ਚੈਂਬਰ ਉਹਦੇ ਚ ਜੀ, ਫਿੱਟਰ ਚੋਂ ਜੀ।
ਫੀਟਰ ਚੌਂਕ ਪੈਣ ਦੇ?
ਹਾਂਜੀ।
ਹਾਂ।
ਉੱਤੋਂ ਕਿਤੇ ਜੀ ਬਸ ਉਹਦੀ ਮੇਰੀ ਉਰੋਂ ਬਾਂਹ ਕੱਟ ਗਈ ਜੀ।
ਕਿਵੇਂ, ਕੀ ਕਾਰਨ ਹੋਇਆ, ਬਾਂਹ ਆਈ ਵਿੱਚ ਆ ਗਈ?
ਹਾਂਜੀ, ਮੈਂ ਵਿੱਚ ਪਾਰ ਕੇ ਦੀ ਫੂਸ ਕੱਢਦਾ ਸੀ ਉਹਦੇ ਵਿੱਚੋਂ ਜੀ।
ਅੱਛਾ, ਉੱਧਰੋਂ ਚਲਾਤੀ ਮਸ਼ੀਨ?
ਹਾਂਜੀ, ਉੱਧਰੋਂ ਹੀ ਕਿਤੇ ਲੀਵਰ ਲੱਗ ਗਿਆ ਜੀ, ਉਹ ਮੇਰੀ ਬਾਂਹ ਉਹਦੀ ਕੱਟ ਗਈ ਜੀ।
ਨਾਲ ਦੀ ਨਾਲੇ ਕੱਟ ਗਈ?
ਹਾਂਜੀ।
ਫਿਰ ਤੁਰਤ ਚੱਕ ਕੇ ਲਗੇ?
ਹਾਂਜੀ, ਫਿਰ ਤੁਰਤ ਉੱਥੇ ਲੈ ਗਏ ਜੀ ਆਪਣੇ ਹਿਸਾਰ ਜੀ ਰੋਡ ਹਸਪਤਾਲ ਜੀ।
ਹਿਸਾਰ ਲੱਭੀ ਪੈਂਦਾ ਸੀ ਉੱਥੇ?
ਹਾਂਜੀ, ਹੈਗਾ ਜੀ, ਸੱਤਰ ਅੱਸੀ ਕਿਲੋਮੀਟਰ ਹੈ ਜੀ।
ਅੱਛਾ, ਫਿਰ ਬਾਂਹ ਹੀ ਰੱਖੀ ਨਾਲ ਕਿਵੇਂ?
ਹਾਂਜੀ, ਬਸ ਜੀ ਉਹ ਆਪਣੇ ਇਹਦੇ ਨਾਲ ਸੌਲ ਨਾਲ ਹੀ ਨਾਲੇ ਬੰਨ ਲਈ ਤੀ ਜੀ ਬਾਂਹ ਜੀ।
ਹਾਂ।
ਬਸ ਆਈਂ ਲੈ ਗਏ ਜੀ। ਖੂਨ ਵੀ ਬਹੁਤ ਜ਼ਿਆਦਾ ਚੜ ਗਿਆ ਸੀ, ਪੰਜ ਬੋਤਲਾਂ ਲੱਗ ਗਿਆ ਸੀ ਜੀ ਖੂਨ ਦੀਆਂ।
ਖੂਨ ਨਿਕਲ ਗਿਆ ਫਿਰ ਇੱਕੋ ਲਗਤ?
ਹਾਂਜੀ।
ਇੱਕੋ ਲਗਤ ਨਿਕਲ ਗਿਆ, ਬੇਹੋਸ਼ ਹੋਣ ਵਾਲਾ ਹੋ ਗਿਆ ਹੋਵੇਗਾ।
ਹਾਂਜੀ, ਬਹੁਤ ਜ਼ਿਆਦਾ ਜੀ ਬੇਹੋਸ਼ੀ ਤਾਂ ਬਸ ਜੀ, ਦਰਦ ਬਹੁਤ ਜ਼ਿਆਦਾ ਹੁੰਦਾ ਸੀ, ਬਸ ਜੀ ਐਂ ਜਾਈ ਗਏ ਜੀ ਬਸ ਜੀ।
ਕਾਤੇ ਗਏ ਤੇ?
ਗੱਡੀ 'ਚ ਗਏ ਤੀ ਜੀ।
ਹੂੰ, ਫੇਰ ਵੀ ਦੋ ਘੰਟੇ ਲੱਗੇ ਹੋਣੇ, ਡੇਢ।
ਹਾਂਜੀ, ਲੱਗ ਗਿਆ ਸੀ ਜੀ ਇੰਨਾ ਟਾਈਮ ਤਾਂ ਜੀ।
ਆ ਲਾ ਲਓ ਵੀ ਬਾਈ ਨੇ ਅਚਾਨਕ ਕੰਬਾਈਨ ਚ ਬਾਂਹ ਆ ਕੇ। ਯਾਰ ਬੇਨਤੀ ਕਰਦਾ ਸ- ਦਾਨੀ ਸੱਜਣਾ ਨੂੰ।
ਅਸੀਂ ਬਹੁਤ ਲੰਗਰ ਲਾਵਾਂਗੇ ਹੁਣ, ਕਰੋੜਾਂ ਰੁਪਈਆਂ ਦੇ ਆ ਰਹਿ ਗਏ, ਸਾਹਿਬਜ਼ਾਦਿਆਂ ਦੇ ਦਿਨ ਨੇੜੇ ਆ ਗਏ। ਇਹ ਵੀ ਯਾਰ ਇੱਕ ਵੱਡੀ ਸੇਵਾ ਹੈ ਕਿ ਜੇ ਕਰੀਏ। ਆ ਦੇਖੋ ਪਰਿਵਾਰ ਦੇ ਹਾਲਾਤ ਨੇ ਜਿਹੜੇ, ਤੁਸੀਂ ਹਿਸਾਬ ਲਾ ਲਓ। ਬੇਨਤੀ ਕਰਦਾ ਕਿ ਬਾਈ ਫੋਨ ਨੰਬਰ ਕਿੰਨਾ ਤੁਹਾਡਾ?
ਅਠਾਨਵੇਂ ਸੱਤ ਸੌ ਛਿਆਹਠ ਜੀ ਦਸ ਤਿੰਨ ਸੌ ਤਰਵੰਜਾ ਜੀ।
ਠੀਕ ਹੈ, ਇਹ WhatsApp ਇਹ ਜੁੜਿਆ ਹੋਇਆ ਖਾਤੇ ਨਾਲ? ਦੋਸਤੋ, ਆ ਇਹਨਾਂ ਦਾ ਖਾਤਾ ਨੰਬਰ ਹੈ, ਨਿਗਾਹ ਮਾਰ ਲਓ ਪੂਰੀ।
ਖਾਤਾ ਨੰਬਰ ਜੀ।
ਹਾਂ।
ਐਫ ਸੀ ਤੋੜਾ ਪਿਆ ਜੀ।
ਆਹ ਤੇ ਨੀਚੇ ਹੈ, ਆਹ ਹੈ ਜੀ ਐਫ ਸੀ ਕੋਡ, ਇਹ ਜ਼ਰੂਰੀ ਹੁੰਦਾ, ਮੰਗਦੇ ਹੁੰਦੇ ਨੇ। ਪਾ ਦਿਓ ਬਾਈ ਨੂੰ ਯਾਰ, ਜੇ ਮੰਜੇ 'ਚ ਉੱਠ ਖੜੇ, ਪੰਜ ਜੀ ਇਹਦੇ ਸਿਰ ਤੇ ਨੇ।
ਰੁਪਏ ਪਾਉਂਗਾ ਇੰਨਾ ਇੰਜ ਨੂੰ ਪਾਉ ਬਾਈ ਦੀ ਲਾਜ਼ਮੀ ਯਾਰ ਬਾਂਹ ਫੜੋ ਬਾਈ ਨੂੰ। ਜੇ ਆਪਾਂ ਪੰਜ ਪੰਜ ਛੇ ਹਜ਼ਾਰ ਪੰਜਾਹ ਪੰਜਾਹ ਰੁਪਏ ਵੀ ਪਾਉਣ ਬਾਹਰਲੇ, ਉਰੇ ਦਾ ਪੰਤਾਲੀ ਸੌ ਰੁਪਇਆ ਹੋ ਜਾਂਦਾ ਵੀਰੇ, ਤਾਂ ਵੀ ਇਹਦੀ ਹੈਲਪ ਹੋ ਜੂ ਵੀਰੇ।
ਠੀਕ ਹੈ, ਬਿਲਕੁਲ ਜੀ। ਬਾਈ ਵੈਲਡਿੰਗ ਦਾ ਕੰਮ ਕਰਦਾ ਸੀ ਕਹਿੰਦੇ, ਉਦੋਂ ਬਾਅਦ ਕੰਬਾਈਨਾਂ ਤੇ ਸਾਰੇ ਤਰ੍ਹਾਂ ਦਾ ਯਾਨੀ ਕਿ ਹੱਥ ਪੱਲਾ ਮਾਰਦਾ ਸੀ ਯਾਰ ਆਪਦਾ ਪਰਿਵਾਰ ਚਲਾਉਣ ਨੂੰ। ਪਰ ਆਹ ਦੇਖ ਸਕਦੇ ਹੋ, ਆਹ ਪੇਜ ਕਹਿੰਦੀ ਮੰਜੇ 'ਚ ਬੈਠਣ ਵਾਲੀ ਗੱਲ ਹੋ ਗਈ। ਕਰੋ ਮਦਦ ਜਿੰਨੀ ਵੀ ਥੋੜੀ ਥੋੜੀ ਕਰ ਸਕਦੇ ਹੋ ਯਾਰ। ਪੂਰਾ ਪਰਿਵਾਰ ਹੈ ਜਿਹੜਾ ਕਹਦੀ ਇਹ ਬਾਈ ਦੇ ਸਿਰ ਤੇ ਆ, ਘਰ ਦੇ ਇੱਧਰ ਚਾਹ ਬਣਾ ਰਹੇ ਸੀ ਇਹਨਾਂ ਦੇ। ਆਹ ਦੇਖ ਲਓ, ਸਕਦਾ ਬਾਈ ਜਿਵੇਂ ਉਹ ਕਹਿੰਦਾ ਸੀ, ਕਹਿੰਦਾ ਪੰਜਾਹ ਰੁਪਈਆਂ ਨਾਲ ਇੱਧਰ ਚਾਰ ਹਜ਼ਾਰ ਬਣ ਜਾਂਦਾ ਹੈ। ਪਤਾ ਜੇ ਤੂੰ ਬਾਹਰਲਾ ਸੌ ਸੌ ਡਾਲਰ ਪਾ ਦੋ, ਬਾਈ ਦਾ ਜਿਹੜਾ ਕੰਮ ਹੈ ਇਹ ਸੈੱਟ ਹੋ ਜਾਊਗਾ, ਬਾਂਹ ਜਿਹੜੀ ਜੁੜ ਜੂਗੀ ਸਹੀ। ਜਿਵੇਂ ਡਾਕਟਰਾਂ ਨੇ ਡੇਢ ਤੋਂ ਦੋ ਲੱਖ ਰੁਪਈਆ ਡਾਕਟਰ ਕਹਿੰਦੇ ਨੇ ਲੱਗੂਗਾ।